ਲੜ ਗਈ ਨੀ ਤੂੰ, ਲੜ ਗਈ ਨੀ, ਤੂੰ ਕਾਹਤੋਂ ਗੱਡੀ ਚੜ੍ਹ ਗਈ ਨੀ। ਮੇਰੇ ਮਗਰ ਲੱਗ ਜਾ, ਬੰਦ ਕਰ। ਲੜ ਗਈ ਨੀ ਤੂੰ, ਲੜ ਗਈ ਨੀ, ਤੂੰ ਕਾਹਤੋਂ ਗੱਡੀ ਚੜ੍ਹ ਗਈ ਨੀ, ਬੂਹੇ ਨੂੰ ਜਿੰਦਰਾ ਜੜ ਗਈ ਨੀ। ਕਿਉਂ ਇੰਨਾ ਗੁੱਸਾ ਕਰ ਬੈਠੀ, ਕਿਉਂ ਇੰਨਾ ਗੁੱਸਾ ਕਰ ਬੈਠੀ, ਵੱਖੀ ਵਿੱਚ ਵੱਜੇ ਹੂਰੇ ਦਾ। ਹੁਣ ਬੰਦ ਪਿਆ ਦਰਵਾਜ਼ਾ, ਹੁਣ ਬੰਦ ਪਿਆ ਦਰਵਾਜ਼ਾ, ਜਿਉਂ ਫਾਟਕ ਕੋਟਕਪੂਰੇ ਦਾ। ਹੁਣ ਬੰਦ ਪਿਆ ਦਰਵਾਜ਼ਾ, ਜਿਉਂ ਫਾਟਕ ਕੋਟਕਪੂਰੇ ਦਾ।
ਲੜਦਾ ਸੀ ਤੂੰ ਲੜਦਾ ਸੀ, ਘਰੇ ਅੱਧੀ ਰਾਤੀ ਵੜਦਾ ਸੀ, ਆਹੀ ਗੁੱਤੋਂ ਫੜਦਾ ਸੀ। ਇਹ ਨਿੱਤ ਨਵਾਂ ਕੋਈ ਸ਼ੋਰ ਸ਼ਰਾਬਾ ਸਾਡੇ ਘਰ ਵਿੱਚ ਰਹਿੰਦਾ ਸੀ। ਇਹ ਜੈ ਵੱਟੀ ਦਾ ਦਾਰੂ ਪੀ ਕੇ, ਇਹ ਜੈ ਵੱਟੀ ਦਾ ਦਾਰੂ ਪੀ ਕੇ ਧਰਮਰਾਜ ਬਣ ਬਹਿੰਦਾ ਸੀ। ਇਹ ਜੈ ਵੱਟੀ ਦਾ ਦਾਰੂ ਪੀ ਕੇ ਧਰਮਰਾਜ ਬਣ ਬਹਿੰਦਾ ਸੀ।
ਲੜ ਗਈ ਨੀ ਤੂੰ, ਲੜ ਗਈ ਨੀ, ਤੂੰ ਕਾਹਤੋਂ ਗੱਡੀ ਚੜ੍ਹ ਗਈ ਨੀ, ਬੂਹੇ ਨੂੰ ਜਿੰਦਰਾ ਜੜ ਗਈ ਨੀ। ਕਿਉਂ ਇੰਨਾ ਗੁੱਸਾ ਕਰ ਬੈਠੀ, ਕਿਉਂ ਇੰਨਾ ਗੁੱਸਾ ਕਰ ਬੈਠੀ, ਵੱਖੀ ਵਿੱਚ ਵੱਜੇ ਹੂਰੇ ਦਾ। ਹੁਣ ਬੰਦ ਪਿਆ ਦਰਵਾਜ਼ਾ, ਹੁਣ ਬੰਦ ਪਿਆ ਦਰਵਾਜ਼ਾ, ਜਿਉਂ ਫਾਟਕ ਕੋਟਕਪੂਰੇ ਦਾ। ਹੁਣ ਬੰਦ ਪਿਆ ਦਰਵਾਜ਼ਾ, ਜਿਉਂ ਫਾਟਕ ਕੋਟਕਪੂਰੇ ਦਾ। ਸਾਡੇ ਭਾਈ ਸਾਹਿਬ ਜਸਵਿੰਦਰ ਜੱਸੀ ਜੀ, ਜਿਨ੍ਹਾਂ ਨੇ ਕਿ ਅਨੇਕਾਂ ਗੀਤ ਸ਼ੂਟ ਕਰੇ, ਜਿਵੇਂ ਬਿੰਦਰਖੀਆ ਸਾਹਿਬ ਦੇ ਸਾਰੇ ਗੀਤ, ਤੇਰੇ 'ਚ ਤੇਰਾ ਯਾਰ ਬੋਲਦਾ, ਤਕਰੀਬਨ ਸਾਰੇ ਹੀ ਗੀਤ ਇਹਨਾਂ ਨੇ ਸ਼ੂਟ ਕਰੇ। ਇੱਕ ਵਾਰ ਤਾੜੀ ਮਾਰ ਦਿਓ ਭਾਈ ਸਾਹਿਬ ਦੇ ਨਾਂ ਤੇ। ਬਹੁਤ ਸਾਰਾ ਮਾਣ ਕਰਕੇ ਬਹੁਤ।
ਲੜਦਾ ਸੀ ਤੂੰ ਲੜਦਾ ਸੀ, ਕੋਈ ਅੱਧੀ ਰਾਤੀ ਵੜਦਾ ਸੀ, ਆਹੀ ਗੁੱਤੋਂ ਫੜਦਾ ਸੀ।
ਨਾ ਇਹ ਮੈਂ ਉਹੀ ਲੜਦਾ ਇਕਬਾਲ ਬਾਈ, ਦੇਖ ਲੈ ਉਹੀ ਬਦਨਾਮ ਕਰੀ ਜਾਂਦੀ।
ਪਹਿਲੇ ਮੇਰੀ ਗੱਲ ਸੁਣ, ਰਾਤ ਨੂੰ ਇਹ ਸ਼ਰਾਬੀ।
ਮੇਰੀ ਗੱਲ ਸੁਣ ਲੈ, ਜੇ ਪੈਗ ਲਾਇਆ ਵਾ ਹੁੰਦਾ ਕੋਈ ਗੱਲ ਨਹੀਂ, ਪੈਗ ਲਾਏ ਤੇ ਬਾਈ ਇਹ 'ਚ ਕੋਈ ਘਾਟ ਹੋਊ।
ਗੁੱਤ ਤਾਂ ਮੇਰੀ ਓ ਪੱਟੀ ਜਾਂਦੀ ਲੋਕਾਂ ਨੂੰ ਕੀ ਪਤਾ।
ਮੇਰੀ ਗੱਲ ਸੁਣ ਲੈ, ਗੱਲ ਸੁਣ, ਗੁੱਤ ਵੀ ਕਿਸੇ ਗੱਲ ਨਾਲ ਪੱਟੀ ਜਾਂਦੀ ਹੈ, ਕੋਈ ਗੱਲਬਾਤ ਹੋਣੀ ਤਾਂ ਹੀ ਪੱਟੀ ਜਾਂਦੀ ਹੈ, ਊਂ ਤਾਂ ਨਹੀਂ ਪੱਟੀ ਜਾਂਦੀ। ਬਾਈ ਤਾੜੀ ਮਾਰ ਦੇ
ਸਹੀ ਗੱਲ ਆ ਬਾਈ।
ਲੜਦਾ ਸੀ ਤੂੰ ਲੜਦਾ ਸੀ, ਘਰੇ ਅੱਧੀ ਰਾਤੀਂ ਵੜਦਾ ਸੀ, ਮੌਕਾ ਵੀ ਗੁੱਤੋਂ ਫੜਦਾ ਸੀ। ਇਹ ਨਿੱਤ ਨਵਾਂ ਕੋਈ ਸ਼ੋਰ ਸ਼ਰਾਬਾ ਸਾਡੇ ਘਰ ਵਿੱਚ ਰਹਿੰਦਾ ਸੀ। ਇਹ ਜੈ ਵੱਡੀ ਦਾ ਦਾਰੂ ਪੀ ਕੇ, ਇਹ ਜੈ ਵੱਡੀ ਦਾ ਦਾਰੂ ਪੀ ਕੇ ਧਰਮਰਾਜ ਬਣ ਬਹਿੰਦਾ ਸੀ। ਇਹ ਜੈ ਵੱਡੀ ਦਾ ਦਾਰੂ ਪੀ ਕੇ ਧਰਮਰਾਜ ਬਣ ਬਹਿੰਦਾ ਸੀ।
ਸਾਡੇ ਬਾਈ ਜੀ ਮਿਊਜ਼ਿਕ ਡਾਇਰੈਕਟਰ ਸਾਹਿਬ ਮੁੱਖਾ ਜੀ, ਉਹ ਵੀ ਸਾਡੇ ਪਹੁੰਚੇ ਨੇ ਭਰਾ ਸਾਡੇ। ਤੇ ਮੁੱਖਾ ਜੀ, ਇੱਕ ਵਾਰ ਤਾੜੀ ਮਾਰ ਦਿਓ ਮੁੱਖਾ ਜੀ ਦਾ ਜੀ। ਜਦ ਕਲਾਂ ਕਲੰਦਰ ਵਸੇ ਨੀ, ਫਿਰ ਘੜਿਓਂ ਪਾਣੀ ਨਸੇ ਨੀ, ਹੁਣ ਤੈਨੂੰ ਕਿਹੜਾ ਦੱਸੇ ਨੀ, ਮੈਂ ਕਿੰਨਾ ਦੁੱਖ ਮਨਾਇਆ ਸੀ, ਮੈਂ ਕਿੰਨਾ ਦੁੱਖ ਮਨਾਇਆ ਸੀ, ਕਰ ਨਾਲ ਜਲੇਬੀ ਜੂੜੇ ਦਾ। ਹੁਣ ਬੰਦ ਪਿਆ ਦਰਵਾਜ਼ਾ, ਹੁਣ ਬੰਦ ਪਿਆ ਦਰਵਾਜ਼ਾ, ਕਿਉਂ ਫਾਟਕ ਕੋਟਕਪੂਰੇ ਦਾ? ਹੁਣ ਬੰਦ ਪਿਆ ਦਰਵਾਜ਼ਾ, ਕਿਉਂ ਫਾਟਕ ਕੋਟਕਪੂਰੇ ਦਾ?
ਗੱਭਰੂ ਕੋਈ ਚੜ੍ਹਦਾ ਕਾਲੀ ਦੇ, ਅੱਖ ਰੱਖੀ ਫਿਰਦਾ ਸਾਲੀ ਤੇ, ਕਾਲੀ ਅੱਧੀ ਘਰਵਾਲੀ ਤੇ।
ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦਾ ਹਰ ਸਾਲ ਹੀ ਸਾਨੂੰ ਬੜੀ ਸ਼ਿੱਦਤ ਤੇ ਅਕੀਦਤ ਦੇ ਨਾਲ ਇੰਤਜ਼ਾਰ ਰਹਿੰਦਾ ਆ, ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਾਹਿਬ ਬਹਾਦਰ ਸਰਦਾਰ ਤਜਿੰਦਰ ਸਿੰਘ ਜੀ ਮਿੱਡੂਖੇੜਾ ਸਾਹਿਬ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਦੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਬਾਈ ਪਰਮਿੰਦਰ ਸਿੰਘ ਸੋਹਾਣਾ ਜੀ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਵਫਾਦਾਰ ਸਿਪਾਹੀ ਨੇ, ਔਖੇ ਸੌਖੇ ਟਾਈਮ ਦੇ ਵਿੱਚ ਡਟ ਕੇ ਚਟਾਨ ਵਾਂਗੂ, ਚੀਨ ਦੀ ਕੰਧ ਵਾਂਗੂ ਖੜ੍ਹਦੇ ਨੇ। ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਲਾ ਦਿਓ। ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਸਾਹਿਬ ਬਹਾਦਰ ਸਰਦਾਰ ਤਜਿੰਦਰ ਸਿੰਘ ਜੀ ਮਿੱਡੂਖੇੜਾ ਸਾਹਿਬ, ਜਿਹੜੇ ਕਿ ਉਚੇਚੇ ਤੌਰ ਤੇ ਮਾਲਵੇ ਦੇ ਵਿੱਚੋਂ ਸਾਡੇ ਇਸ ਸੱਭਿਆਚਾਰਕ ਮੇਲੇ ਦੀ ਸ਼ਾਨੋ ਸ਼ੌਕਤ ਵਧਾਉਣ ਦੇ ਲਈ, ਸਾਨੂੰ ਮੁਬਾਰਕ ਤੇ ਆਸ਼ੀਰਵਾਦ ਦੇਣ ਦੇ ਲਈ ਸ਼ਿਰਕਤ ਕਰਦੇ ਨੇ ਤੇ ਨਾਲ ਉਹਨਾਂ ਦੇ ਸੱਜੀਆਂ ਖੱਬੀਆਂ ਬਾਹਾਂ ਨੇ, ਸਾਡੇ ਮੋਹਾਲੀ ਹਲਕੇ ਦੀ ਸ਼ਾਨ ਨੇ, ਮੇਰੇ ਵੀਰ ਪਰਮਿੰਦਰ ਸਿੰਘ ਜੀ ਸੋਹਾਣਾ ਸਾਹਿਬ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਦਿਲ ਦੀਆਂ ਗਹਿਰਾਈਆਂ ਚੋਂ ਸਾਡੇ ਪ੍ਰਧਾਨ ਸਾਹਿਬ ਰਜਿੰਦਰ ਸਿੰਘ ਜੀ ਥੂਹਾ ਸਾਹਿਬ, ਚੇਅਰਮੈਨ ਜਸਵਿੰਦਰ ਸਿੰਘ ਜੱਸੀ ਜੀ, ਸੀਨੀਅਰ ਮੀਤ ਪ੍ਰਧਾਨ ਭਗਵੰਤ ਸਿੰਘ ਜੀ ਬੂਟਾ ਸਿੰਘ ਵਾਲਾ, ਜਨਰਲ ਸਕੱਤਰ ਕੁਲਵੀਰ ਸਿੰਘ ਜੀ ਹਾਸ਼ਮਪੁਰ ਸਾਹਿਬ ਦੇ ਸਾਰੀ ਟੀਮ ਦੇ ਵੱਲੋਂ ਮਿੱਡੂਖੇੜਾ ਸਾਹਿਬ ਨੂੰ ਤੇ ਸੋਹਾਣਾ ਸਾਹਿਬ ਨੂੰ ਨਿੱਘੀ ਜੀ ਆਇਆਂ ਨੂੰ ਕਹਿੰਦੇ, ਉਹੀ ਕਹਾਂਗਾ ਨੀ ਅੱਜ ਕੋਈ ਆਇਆ ਸਾਡੇ ਵਿਹੜੇ।